ਨਹੀਂ ਹੁੰਦਾ ਕੰਮ ਭਾਬੀ, ਮੇਰੇ ਕੋਲ ਨਹੀਂ ਹੁੰਦਾ, ਮੇਰੇ ਕੋਲ ਖਲੋਤਾ ਨਹੀਂ ਜਾਂਦਾ,
ਚੱਲ ਚੱਲ ਆ, ਚੱਲ
ਮੇਰੇ ਕੋਲ ਨਹੀਂ ਕੰਮ ਹੁੰਦਾ।
ਚੱਲ ਭਾਂਡੇ ਸਾਫ਼ ਕਰ, ਰੋਇਆ ਧੋਇਆ ਨਾ ਘੱਟ ਕਰ, ਚੱਲ ਭਾਂਡੇ ਆ ਵੇ ਕਿੰਨਾ ਭਾਂਡਾ ਜਮਾ ਹੋਇਆ, ਚੱਲ ਕੰਮ ਕਰ।
ਮੈਨੂੰ ਠੰਡ ਲੱਗਦੀ ਭਾਬੀ, ਮੈਂ ਪਾਣੀ 'ਚ ਹੱਥ ਪਾਣੀ, ਨਹੀਂ ਕੰਮ ਹੁੰਦਾ ਮੇਰੇ ਕੋਲ।
ਨੀ ਸੜ ਗਈ ਮੇਰੀ ਕਿਸਮਤ, ਨੀ ਜਿੱਦਣ ਤੂੰ ਘਰੇ ਆਈ ਹੈ ਹੈਂ।
ਭੈਣ ਜੀ ਕੀਤੀ ਸੀ ਫਿਰ ਰਾਜੇ ਨਾਲ ਗੱਲ ਤੁਸੀਂ?
ਮੈਂ ਕੀ ਗੱਲ ਕਰਾਂ, ਮੈਂ ਤਾਂ ਆਪ ਚਿੰਤਾ 'ਚ ਡੁੱਬੀ ਪਈ ਹਾਂ, ਮੈਂ ਕਿਸ ਤਰ੍ਹਾਂ ਗੱਲ ਕਰਾਂ। ਜੇ ਮੈਂ ਉਹਨੂੰ ਕਵਾਂ ਤੇ ਉਹਨੇ ਮੰਨਣਾ ਕਿਤੇ? ਤੁਹਾਨੂੰ ਤਾਂ ਪਤਾ ਜਨਾਨੀ ਜੋ ਕਹਿੰਦੀ ਉਹੀ ਉਹ ਮੰਨੀ ਜਾਂਦਾ। ਕੱਲ੍ਹ ਮੈਂ ਗੁਰਦੁਆਰੇ ਚੱਲੀ ਤੇ ਮੈਨੂੰ ਉੱਥੇ ਹੀ ਸ਼ੀਸ਼ੇ ਦੇ ਅੱਗੇ ਘੇਰ ਕੇ ਬਹਿ ਗਿਆ, ਪੱਗ ਬੰਨਣ ਡਿਆ ਸੀ। ਕਹਿੰਦਾ ਮੇਰੀ ਗੱਲ ਸੁਣੋ, ਇਹਦਾ ਫਾਹ ਵੱਢੋ ਕੁੜੀ ਦਾ।
ਹੂੰ। ਅੱਛਾ, ਇਸ ਤਰ੍ਹਾਂ ਕਹਿੰਦਾ ਪਿਆ ਵਾ?
ਆਹੋ, ਇਹਨੂੰ ਮੈਂ ਰੋਟੀਆਂ ਨਹੀਂ ਖਵਾ ਸਕਦਾ।
ਹੂੰ।
ਮੈਂ ਨਹੀਂ ਜਿਹੜੀ ਨਹੀਂ ਸੀ ਗੱਲ ਕਹਿਣੀ ਉਹ ਵੀ ਮੈਨੂੰ ਉਹਨੇ ਕਹੀ। ਮੈਨੂੰ ਤਾਂ ਉਹਨੇ ਕੱਲ੍ਹ ਰੋਣ ਹਾਕਿਆ ਕਰ ਦਿੱਤਾ। ਮੇਰੇ ਨਾਲ ਚੱਲੋ ਉਹਦੇ ਸਹੁਰੇ, ਮੈਂ ਗੱਲ ਜਾ ਕੇ ਕਰਾਂ ਤਾੜ ਫੜ।
ਹੂੰ।
ਭਲਾ ਇਹੋ ਜਿਹੀਆਂ ਗੱਲਾਂ ਤਾੜ ਫੜ ਹੁੰਦੀਆਂ?
ਆਹ ਇਹੋ ਜਿਹੀਆਂ ਕਿਹੜੀਆਂ ਗੱਲਾਂ ਥੋੜੀ ਹੁੰਦੀਆਂ ਵਾ।
ਉਹ ਕਹੇ ਜਿੱਥੇ ਧੀ ਨੂੰ ਭੇਜਣਾ ਹੈ, ਰਹਿਣਾ ਉਹਨੇ ਸਦਾ, ਇਹ ਤਾੜ ਫੜ ਕਰਾਂਗੇ ਤਾਂ ਅਗਲਿਆਂ ਨੇ ਕੁੜੀ ਰੱਖਣੀ ਸਾਡੀ ਫਿਰ। ਇਹ ਉਹ ਅੱਗੇ ਵਿਚਾਰੀ ਇੱਕ ਭੋਲੀ ਤੇ ਸਿੱਧੀ ਜਿਹੀ ਹੈਗੀ, ਤੇ ਇਹੋ ਜਿਹੀਆਂ ਤਾਂ ਗੱਲਾਂ ਕਰਦਾ, ਤੇ ਮੈਂ ਉਹਨੂੰ ਕਿਸ ਤਰ੍ਹਾਂ ਗੱਲਾਂ ਦੱਸਾਂ? ਮੈਂ ਤਾਂ ਤਾਂ ਨਹੀਂ ਉਹਦੇ ਨਾਲ ਬੋਲੀ।
ਪਤਾ ਨਹੀਂ ਕੀ Meenu ਨੇ ਉਹਦੇ ਉੱਤੇ ਧੂੜ ਦਿੱਤਾ ਵਾ, ਜਿਹੜਾ ਬਸ ਉਹ Meenu ਦਾ ਹੀ ਹੋ ਗਿਆ ਆ ਵਾ, ਹੋਰ ਕਿਸੇ ਦੀ ਉਹ ਗੱਲ ਨਹੀਂ ਸੁਣਨਾ ਚਾਹੁੰਦਾ।
ਇਹੋ ਜਿਹੇ ਨਹੀਂ ਸੀ ਮੈਂ ਪੁੱਤ ਵੇਖੇ, ਪੁੱਤ ਵੀ ਨਾ ਕਪੋਤੀ ਹੋ ਗਿਆ ਫੜ ਕੇ। ਮੈਨੂੰ ਇਹ ਨਹੀਂ ਸੀ ਪਤਾ ਮੈਂ ਕਿਸ ਤਰ੍ਹਾਂ ਵਕਤਾਂ ਨਾਲ ਪਾਲੇ ਬੱਚੇ ਦੋਵੇਂ। ਹੁਣ ਤੇ ਹਨਾ ਕਿੰਨਾ ਇਹਨਾਂ ਨੂੰ ਪਿਆਰ ਦਿੱਤਾ।
ਤੇ ਹੋਰ ਉਹ ਤੇ ਪਤਾ ਹੀ ਆ ਸਾਨੂੰ।
ਇਹ ਤੇ ਖੂਨ ਸਫੇਦ ਉਹਦਾ ਇੰਨਾ ਹੋ ਗਿਆ ਹੈ। ਕੁੜੀ ਨੂੰ ਤਾਂ ਕਹਿੰਦਾ ਮੈਂ ਵੇਖਾਂ ਹੀ ਨਾ ਨਾ, ਕਹਿੰਦਾ ਕੰਮ ਕਰੇ ਪੂਰਾ। ਦੱਸ ਇਹ ਦਰਾਣੀ ਜਠਾਣੀ ਹੈਗੀਆਂ ਸਾਵਾਂ ਕੰਮ ਕਰਨ, ਫਿਰ ਵੀ ਤੇਰੀ ਭੈਣ ਆ, ਤੂੰ ਭੈਣ ਦਾ ਪੱਖ ਲੈ।
ਆਹੋ।
ਉਹ ਤਾਂ ਅੰਨਾ ਹੋਇਆ, ਪੱਟੀ ਉਹਦੇ ਪੂਰੀ ਵੱਜੀ ਹੋਈ ਹੈ।
ਨਾਲੇ ਉਹ ਵਿਆਹੀ ਵਰੀ ਆ, ਉਹਨੇ ਕਿਹੜੀ ਇੱਥੇ ਬੈਠੀ ਰਹਿਣਾ ਵਾ? ਕੀ ਪਤਾ ਦੋ ਦਿਨ ਚਾਰ ਦਿਨ ਵਾ ਕਿ ਹਫਤਾ ਵਾ, ਉਹਨੇ ਚਲੇ ਹੀ ਜਾਣਾ ਵਾ ਆਪਣੇ ਘਰ, ਕੰਮ ਉਹ ਕਾਹਦਾ ਕਰੇ ਇੱਥੇ।
ਜਦੋਂ ਕੁੜੀਆਂ ਆਉਂਦੀਆਂ ਪੇਕੇ, ਭਰਜਾਈਆਂ ਤੋਂ ਉਂਝ ਹੀ ਕਹਿੰਦੀਆਂ ਤੁਸੀਂ ਚਲੋ ਦੋ ਦਿਨ ਆਈਆਂ ਜੇ ਸਾਹ ਲੈ ਲਓ, ਨਾ ਕਰੋ ਕੰਮ।
ਆਹੋ।
ਇਹ ਤਾਂ ਆਪ ਹੀ ਜੇ ਕੁੜੀ ਭੱਜ ਭੱਜ ਚੌਂਕੇ 'ਚ ਵੜੇ ਤੇ ਚਲੋ ਫੇਰ ਤਾਂ ਹੁੰਦਾ ਨਾ ਪਿਆਰ ਨਾਲ ਗੱਲ, ਤੇ ਜੇ ਆਖਣਾ ਨਹੀਂ ਤੂੰ ਆਹ ਕੰਮ ਕਰ, ਮੇਰੇ ਨਾਲ ਸਾਵਾਂ ਕਰ, ਰੋਟੀ ਤੈਨੂੰ ਤਾਂ ਮਿਲਣੀ, ਭਲਾ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਸੀ ਮੁੰਡੇ ਦੀਆਂ? ਮੈਂ ਤਾਂ ਇੰਨੀ ਸੜੀ ਫੁੱਕੀ, ਮੈਂ ਤਾਂ ਨਹੀਂ ਉਹਦੇ ਨਾਲ ਗੱਲ ਕੀਤੀ ਮੁੰਡੇ ਨਾਲ ਕੋਈ ਵੀ।
ਚਲੋ ਕੋਈ ਨਹੀਂ ਆ, ਫਿਰ ਮੈਨੂੰ ਲੱਗਦਾ ਗੱਲ ਕਰਨੀ ਪੈਣੀ ਆ। ਆਪਾਂ ਫਿਰ ਇੰਜ ਕਰਦੇ ਕੋਈ ਸਕੀਮ ਲੜਾਈਏ, ਫੇਰ ਰਾਜੇ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਣਾ ਵਾ, ਫੇਰ ਉਹਦੀਆਂ ਅੱਖਾਂ ਖੁੱਲਣੀਆਂ ਵਾ।
ਕਿਹੜੀ ਸਕੀਮ ਸੋਚੀ ਜੇ ਕੋਈ ਜਿਹੜੀ ਲਾਉਣੀ ਆ?
ਸਕੀਮ ਫਿਰ ਇੰਝ ਵਾ ਕਿ ਤੁਸੀਂ Meenu ਨੂੰ ਲੈ ਕੇ ਜਾਓ ਬਾਜ਼ਾਰ ਤੇ ਇਹ ਉੱਤੇ ਦਿਆ ਪੱਗ ਬੰਨਣ।
ਅੱਛਾ।
ਫੇਰ ਮੈਂ ਉਹਦੇ ਨਾਲ ਕਰਦੀ ਆ ਗੱਲ।
ਵੇਖਿਓ ਕਿਤੇ ਤੁਹਾਡੇ ਨਾਲ ਗੱਲ ਪੈ ਜੇ, ਉਹਨੂੰ ਜਰਾ ਪਿਆਰ ਨਾਲ ਸਮਝਾਇਓ ਬੜਾ।
ਕੋਈ ਗੱਲ ਨਹੀਂ ਆ, ਪੈ ਜੂ ਤੇ ਪੈ ਜਾਵੇ ਗੱਲ, ਜਿਹੜੀ ਸਚਾਈ ਉਹ ਸਚਾਈ ਆ। ਉਹ ਤੇ ਉਹਨੂੰ ਤੇ ਨਜ਼ਰ ਨਹੀਂ ਆਉਂਦਾ ਤੇ ਪਰ ਸਾਨੂੰ ਤੇ ਨਜ਼ਰ ਆਉਂਦਾ ਨਾ, ਸਾਡੀ ਧੀ ਆ, ਉਹਦੇ ਤੇ ਜ਼ੁਲਮ ਕਰਨ ਡਈ ਆ ਉਹ, ਤੇ ਅਸੀਂ ਇਸ ਤਰ੍ਹਾਂ ਬੈਠੀਆਂ ਵੇਂਦੀਆਂ ਰਹੀਏ।
ਹੁਣ ਜਿਹੜਾ ਤੁਸੀਂ ਕੱਲ੍ਹ ਦੀ ਵਿਖਾਈ ਨਾ ਫੋਟੋ ਮੈਨੂੰ, ਤੇ ਮੇਰੇ ਤੇ ਬੜਾ ਜੀ ਨੂੰ ਕੁਛ ਹੁੰਦਾ ਪਿਆ ਵੇਖ ਵੇਖ ਕੇ ਵੀ ਇਹਨੇ ਕੀ ਅੱਤਿਆਚਾਰ ਕੀਤਾ ਮੇਰੀ ਕੁੜੀ ਤੇ। ਹੁਣ ਮੈਂ ਇਸ ਤਰ੍ਹਾਂ ਕਰਦੀ ਆ, ਮੈਂ Meenu ਨੂੰ ਕਹਿੰਦੀ ਚੱਲ ਚੱਲੀਏ ਸੂਟ ਲੈਣ, ਇੱਕ ਤੇਰਾ ਤੇ ਇੱਕ ਉਹਦਾ ਸਿਮਰਨ ਦਾ, ਹਨਾ?
ਹੂੰ ਹੂੰ ਆਹੋ।
ਤੇ ਮੇਰੇ ਨਾਲ ਉਹਨੇ ਤੁਰ ਪੈਣਾ, ਸੂਟਾਂ ਦੀ ਬੜੀ ਸ਼ੌਕੀਨ ਆ।
ਹੂੰ।
ਤੇ ਤੁਸੀਂ ਫਿਰ ਆਉਂਦਿਆਂ ਨੂੰ
ਆਹੋ, ਮੈਂ ਆਉਂਦਿਆਂ ਨੂੰ ਫਿਰ ਰਾਜੇ ਨਾਲ ਗੱਲ, ਕਿਉਂਕਿ ਉਸ ਤਰ੍ਹਾਂ ਤੇ ਫਿਰ ਉਹ ਗੱਲ ਲਾਗੇ ਖਲੋਤੀ ਕਰਨ ਨਹੀਂ ਦਿੰਦੀ, ਉਹਨੇ ਕਹਿਣਾ ਉੱਤੇ ਪੱਗ ਬੰਨ ਲਈ, ਆ ਜਾਓ ਛੇਤੀ, ਆ ਜਾਓ ਛੇਤੀ।
ਆਹੋ।
ਧਿਆਨ ਤੇ ਉਹਦਾ ਉੱਤੇ ਹੁੰਦਾ ਵਾ।
ਹੂੰ ਉਹ ਪੱਗ ਬੰਨਣ ਨੂੰ ਟਾਈਮ ਲੱਗਣਾ ਹੀ ਆ ਜਰਾ ਜੀ।
ਤੇ ਹਾਂ, ਤਾਂ ਤੁਸੀਂ ਜਾਓ ਉਹਨੂੰ ਲੈ ਕੇ ਤੇ ਫਿਰ ਮੈਂ ਕਰਦੀ ਆ ਰਾਜੇ ਨਾਲ ਗੱਲ।
ਤੇ ਰਾਜੇ ਨੂੰ ਬੜੇ ਪਿਆਰ ਦੇ ਵਿੱਚ ਲਿਆਇਓ ਆਪਣੇ ਵਿੱਚ, ਵੀ ਜਿਹੜਾ ਉਹ ਗੱਲ ਤੁਹਾਡੀ ਚੰਗੀ ਤਰ੍ਹਾਂ ਸਮਝ ਜੇ, ਉਹਦੇ ਦਿਲ 'ਚ ਗੱਲ ਵੱਜ ਵੜ ਜੇ ਵੀ ਵਾਕਈ ਮੈਂ ਇਸ ਤਰ੍ਹਾਂ ਕਰਦਾ ਹੁਣ।
ਹੂੰ।
ਹੁਣ ਕਿ ਤੂੰ ਨਹੀਂ ਨਾ ਮੰਨਦਾ, ਤੂੰ ਪੁੱਤ ਇਸ ਤਰ੍ਹਾਂ ਕਰ ਲਾ, ਕਿਤੇ ਫਿਰ ਮੰਨ ਜੇ, ਹਨਾ?
ਹਾਂ।
ਫਿਰ ਆਪਣੀ ਰੰਗੀ ਹੱਥੀਂ ਫੜੂਗਾ ਨਾ, ਫੇਰ ਇਹਦੀ ਪੱਟੀ ਲੱਥਣੀ, ਉਹਨੇ ਚਿਰ ਨਹੀਂ ਲੱਥਣੀ ਪੱਟੀ ਇਹਦੀ।
ਹੂੰ। ਆਹੋ, ਫਿਰ ਤੁਸੀਂ ਜਾਓ Meenu ਨੂੰ ਲੈ ਕੇ ਤੇ ਮੈਂ ਜਾਨੀ ਆ ਉੱਪਰ।
ਹਾਂ। ਆਹੋ, ਇੱਦਾਂ ਕਰਦੇ ਹਾਂ, ਠੀਕ ਆ।
ਠੀਕ ਆ, ਹਾਂ ਚਲੋ ਠੀਕ ਆ। ਮੇਰੀ ਗੱਲ ਸੁਣੋ, ਵੀਡੀਓ ਨਹੀਂ ਵਿਖਾਈ ਸੀ ਤੁਸੀਂ ਫਿਰ?
ਨਹੀਂ, ਮੈਂ ਨਹੀਂ ਵਿਖਾਈ ਵੀਡੀਓ। ਵੀਡੀਓ ਵਿਖਾਵਾਂਗੇ ਤੇ ਪੇਕਿਆਂ ਨੂੰ, ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੀ ਧੀ ਆਹ ਕੰਮ ਕਰਦੀ ਆ, ਫੇਰ ਅੱਖਾਂ ਖੁੱਲਣਗੀਆਂ ਸਾਡੇ ਮੁੰਡੇ ਦੀਆਂ ਵੀ। ਉਤਨਾ ਨਹੀਂ ਉਹਨਾਂ ਨੇ ਮੰਨਣਾ। ਮੈਂ ਤੇ ਮੋਬਾਇਲ ਲਕਾ ਲਕਾ ਕੇ ਰੱਖਿਆ ਵੀ ਕਿਤੇ ਡਿਲੀਟ ਹੀ ਨਾ ਕਰਦੇ, ਮੈਂ ਅਲਮਾਰੀ ਵਿੱਚ ਰੱਖਿਆ ਜੋ।
ਹਾਂ। ਚਲੋ ਠੀਕ ਆ ਫਿਰ।
ਹਾਂ।
ਚਲੋ ਠੀਕ ਆ।
ਮਨਜੀਤ ਨੇ ਸਕੀਮ ਤੇ ਵਧੀਆ ਦਿੱਤੀ ਆ ਵੀ ਮੈਂ ਮੁੰਡੇ ਨੂੰ ਗੱਲਾਂ ਦੱਸਦੀ ਆ ਤੇ ਮੁੰਡੇ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਹਿੰਦੀ ਆ, ਤੇ ਰੰਗੀ ਹੱਥੀਂ ਫੜੀ ਜਾਊਗੀ ਨਾ, ਫੇਰ ਪਤਾ ਲੱਗਣਾ, ਫੇਰ ਇਹਦੀਆਂ ਅੱਖਾਂ ਖੁੱਲਣੀਆਂ ਈ, ਕਿਉਂਕਿ ਫੇਰ ਇਹਦੀ ਪੱਟੀ ਲੱਥਣੀ।
ਅੱਜ ਨਾ ਨੀਂਦ ਜੀ ਆਈ ਜਾ।
ਮੈਂ ਜਾਵਾਂ ਫਟਾਫਟ, Meenu ਨੂੰ ਕਵਾਂ ਕਿਤੇ ਉਹਨੂੰ ਆਵਾਜ਼ਾਂ ਹੀ ਨਾ ਮਾਰਨ ਲੱਗ ਪਏ, ਥੱਲੇ ਆ ਜਾਓ, ਥੱਲੇ ਆ ਜਾਓ।
Meenu,
ਹਾਂਜੀ ਮੰਮੀ।
ਮੇਰੀ ਗੱਲ ਸੁਣ, ਆ ਚੱਲੀਏ ਆਪਾਂ ਬਾਜ਼ਾਰ, ਇੱਕ ਸਿਮਰਨ ਸੂਟ ਲਿਆ ਦਈਏ, ਇੱਕ ਤੈਨੂੰ ਲਿਆ ਦਈਏ। ਤੇ ਤੂੰ ਤੈਨੂੰ ਮੈਂ ਤਾਂ ਨਾਲ ਖੜਨਾ, ਤੂੰ ਆਪਣੀ ਮਨਪਸੰਦ ਦਾ ਖਰੀਦ ਲਈ।
ਚਲੋ ਠੀਕ ਆ ਮੰਮੀ, ਸੂਟ ਸਹੀ ਮੇਰਾ?
ਆਹੋ, ਸਹੀ ਆ ਸੂਟ ਤੇ ਸਵੇਰੇ ਤੇ ਪਾਇਆ ਜੇ।
ਚਲੋ ਫਿਰ ਚੱਲਦੇ ਬਾਜ਼ਾਰ।
ਆ ਤੇ ਤੂੰ ਏਦਾਂ ਕਰ, ਸਬਜ਼ੀ ਸੁਬਜ਼ੀ ਕੋਈ ਨਾ ਧਰੀ, ਆਉਂਦੇ ਤੇ ਫੜ ਲਿਆਵਾਂਗੇ ਉੱਥੋਂ ਕੋਈ ਦਾਲ।
ਠੀਕ ਆ।
ਹਾਂ,
ਚਲੋ ਮੈਂ ਜਾਂਦੀ ਫਿਰ ਤੁਹਾਡੇ ਨਾਲ।
ਆ ਜਾ ਫਿਰ ਚੱਲੀਏ।
ਰਾਜੇ, ਬੰਨ ਲਈ ਪੱਗ?
ਹਾਂਜੀ ਚਾਚੀ ਜੀ।
ਮੇਰੀ ਗੱਲ ਸੁਣ ਪੁੱਤ, ਕੱਲ ਮੈਂ ਸਾਰੀਆਂ ਗੱਲਾਂ ਸੁਣੀਆਂ ਵਾ ਉੱਪਰੋਂ। ਤੂੰ ਆਪਣੀ ਮੰਮੀ ਨੂੰ ਇੰਨਾ ਬੋਲਦਾ ਪਿਆ ਸੀ, ਕਿਉਂ ਬੋਲਦਾ ਪਿਆ ਸੀ?
ਚਾਚੀ ਜੀ, ਤੁਸੀਂ ਕਿਹੜੀਆਂ ਗੱਲਾਂ ਸੁਣ ਲਈਆਂ ਤੇ ਨਾਲੇ ਕਹਿਣਾ ਕੀ ਚਾਹੁੰਦੇ ਜੇ?
ਮੈਂ ਇਹੋ ਕਹਿਣਾ ਚਾਹੁੰਦੀ ਆ ਕਿ ਜੇ ਸਿਮਰਨ ਮੰਮੀ ਦੇ ਨਾਲ ਚੱਲ ਜਾਂਦੀ ਆ ਗੁਰਦੁਆਰੇ, ਇਹਦੇ ਵਿੱਚ ਤੈਨੂੰ ਕੀ ਇਤਰਾਜ਼ ਵਾ?
ਉਹ ਚਾਚੀ ਜੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਸਵੇਰੇ ਸਵੇਰੇ? ਤੁਸੀਂ ਦੱਸੋ ਕਿ ਮੰਮੀ ਤੇ ਆਪ ਤੇ ਜਾਂਦੇ ਹੀ ਆ, ਤੇ ਨਾਲ ਸਿਮਰਨ ਨੂੰ ਕਿਉਂ ਲੈ ਜਾਂਦੇ ਆ? ਦੋ ਘੰਟੇ ਲਾ ਕੇ ਆਉਂਦੇ ਉੱਥੇ।
ਫੇਰ ਕੀ ਹੋਇਆ ਜੇ ਲੈ ਜਾਂਦੇ ਆ ਤੇ? ਕੀ ਪਤਾ ਉਹਦਾ ਇਸੇ ਗੱਲ ਵਿੱਚ ਭਲਾ ਵਾ। ਹੈ ਉਹ ਇੱਥੇ ਆਣ ਕੇ ਬੈਠੀ ਆ, ਕੀ ਪਤਾ ਮਹਾਰਾਜ ਉਹਦੀ ਸੁਣੇ ਅਰਦਾਸ ਤੇ ਉਹ ਆਪਣੇ ਘਰ ਜਾਣ ਵਾਲੀ ਬਣੇ। ਤੂੰ ਉਹਨੂੰ ਕਿਉਂ ਇੰਨਾ ਮਾੜਾ ਚੰਗਾ ਕਹਿਣਾ ਵਾ?
ਉਹ ਮੈਂ ਤੁਹਾਨੂੰ ਚਾਚੀ ਜੀ ਹੁਣ ਕੀ ਦੱਸਾਂ, ਜੇ ਘਰ ਰਹੇਗੀ ਨਾ ਤੇ ਥੋੜਾ ਬਹੁਤਾ Meenu ਦੇ ਨਾਲ ਕੰਮ ਕਰਾਏਗੀ ਨਾ ਤੇ ਕੰਮ ਵੰਡਿਆ ਜਾਂਦਾ ਵਾ। ਤੁਸੀਂ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਪਏ?
ਮੈਂ ਸਭ ਕੁਝ ਸਮਝਦੀ ਪਈ, ਉਹ ਤੁਹਾਡਾ ਕੰਮ ਕਰਨ ਵਾਸਤੇ ਨਹੀਂ ਆਈ। ਉਹ ਦੋ ਚਾਰ ਦਿਨ ਜੇ ਆਈ ਹੈ ਰਹਿਣ ਵਾਸਤੇ ਤੇ ਉਹ ਤੁਹਾਡਾ ਕੰਮ ਹੀ ਕਰੀ ਜਾਵੇ। ਜੋ ਤੈਨੂੰ Meenu ਕਹਿੰਦੀ ਪਈ ਆ, ਉਹ ਪੱਟੀਆਂ ਤੈਨੂੰ ਪੜਾਉਂਦੀ ਪਈ ਆ, ਉਹ ਤੂੰ ਪੜ੍ਹੀ ਜਾਣ ਦਿਆ ਵਾ, ਤੇ ਆਪਣੀ ਮੰਮੀ ਦੇ ਅੱਗੇ ਵੀ ਕਿੰਨਾ ਬੋਲਦਾ ਪਿਆ ਵਾ।
ਮੈਨੂੰ ਲੱਗਦਾ ਤੁਹਾਨੂੰ ਮੰਮੀ ਨੇ ਪੱਟੀ ਪੜਾਈ ਆ।
ਮੈਨੂੰ ਮੈਨੂੰ ਕਿਸੇ ਨੇ ਪੱਟੀ ਨਹੀਂ ਪੜਾਈ, ਮੈਂ ਆਪ ਸਭ ਕੁਝ ਸੁਣਿਆ ਤੇ ਮੈਂ ਫੇਰ ਤੈਨੂੰ ਇਹ ਗੱਲ ਕਹਿਣ ਦਈ ਆ ਕਿ ਤੂੰ ਆਪਣੀ ਅੱਖੀ ਵੇਖ, ਸਾਰਾ ਕੰਮ ਕੁੜੀ ਕਰਦੀ ਆ ਤੇ ਨਾ Meenu ਆਪਣਾ ਲਾ ਲੈਂਦੀ ਆ ਵੀ ਮੈਂ ਕਰਦੀ ਪਈ ਆ।
ਮੰਮੀ ਦੀ ਤੇ ਮੈਂ ਖਬਰ ਲੈਣਾ। ਉਹ ਚਾਚੀ ਜੀ, ਕੀ ਬੋਲਦੇ ਪਏ ਤੁਸੀਂ? ਤੁਹਾਨੂੰ ਹੋਸ਼ ਵੀ ਹੈਗਾ ਵਾ?
ਹਾਂ, ਮੈਨੂੰ ਸਾਰੀ ਹੋਸ਼ ਵਾ, ਮੈਂ ਹੋਸ਼ ਵਿੱਚ ਹੀ ਗੱਲ ਕਰਨ ਦਈ ਆ। ਮੈਂ ਤੁਹਾਡੇ ਘਰ ਦੀ ਗੱਲ ਦੇ ਵਿੱਚ ਆਉਣਾ ਨਹੀਂ ਹੈ ਚਾਹੁੰਦੀ, ਪਰ ਮੈਨੂੰ ਕੁੜੀ ਕਰਕੇ ਆਉਣਾ ਪਿਆ।
ਉਹ ਜਾਓ ਚਾਚੀ ਜੀ, ਐਵੇਂ ਕੰਨ ਭਰੀ ਜਾਂਦੇ ਜੇ ਮੇਰੇ ਮੇਰੀ ਘਰ ਵਾਲੀ ਦੇ ਖਿਲਾਫ।
ਕੋਈ ਤੇਰੀ ਮੈਂ ਘਰਵਾਲੀ ਦੇ ਖਿਲਾਫ ਕੰਨ ਨਹੀਂ ਭਰਨ ਦਈ, ਮੇਰੀ ਗੱਲ ਸੁਣ ਇੱਧਰ ਧਿਆਨ ਹੋ ਕੇ ਕਰਕੇ। ਉਹ ਸਾਰਾ ਕੰਮ ਸਿਮਰਨ ਕਰਦੀ ਪਈ। ਕੱਲ ਮੈਂ ਵੇਖਿਆ ਬਿਮਾਰ ਵੀ ਉਹ ਕੁੜੀ ਹੋਈ ਪਈ, ਫੇਰ ਵੀ ਉਹਨੇ Meenu ਨੇ ਕਿਹਾ ਚੱਲ ਉੱਠ ਕੇ ਕੰਮ ਕਰ। ਮੈਂ ਵੀਡੀਓ ਬਣਾਈ ਹੋਈ ਆ, ਤੂੰ ਕਵੇਂ ਤੇ ਮੈਂ ਤੈਨੂੰ ਵੀਡੀਓ ਵਿਖਾ ਦੇਵਾਂ।
ਜੇ ਤੁਹਾਨੂੰ ਇੰਨਾ ਹੀ ਦੁੱਖ ਲੱਗਦਾ ਨਾ ਤੇ ਸਿਮਰਨ ਨੂੰ ਰੱਖ ਲਓ ਆਪਣੇ ਕੋਲ। ਅਸੀਂ ਤੇ ਕਹਿੰਨੇ ਆ ਕਿ ਰੱਖੋ ਕੋਈ ਜਣਾ, ਕੋਈ ਤੇ ਰੱਖੇ ਕੋਈ। ਅੱਗੇ ਕਿਉਂ ਨਹੀਂ ਆਉਂਦਾ? ਹੋਵੋ ਅੱਗੇ। ਹੁਣ ਵੇਖਿਓ ਤੁਸੀਂ ਨਾਲ ਹੀ ਪਿੱਛੇ ਹੋ ਜਾਣਾ।
ਮੈਂ ਪਿੱਛੇ ਹੋਣ ਵਾਲੀ ਨਹੀਂ ਹੈਗੀ ਪੁੱਤ, ਪਰ ਤੂੰ ਇਹ ਸਮਝ, ਜਿਹੜੇ ਭੈਣ ਭਰਾ ਹੁੰਦੇ ਆ ਨਾ, ਇਹ ਜਿਹੜੇ ਰਿਸ਼ਤੇ ਹੁੰਦੇ ਆ ਨਾ, ਬੜੇ ਨਾਜ਼ੁਕ ਰਿਸ਼ਤੇ ਹੁੰਦੇ ਆ। ਇਹ ਨਹੀਂ ਹੈ ਕਿ ਮਾੜੀ ਜੀ ਗੱਲ ਸੁਣੋ Meenu ਦੀ ਵੀ ਆ ਕੰਮ ਨਹੀਂ ਕਰਦੀ ਤੇ ਉਹਦੇ ਮਗਰ ਲੱਗ ਜਾਓ। ਜਿਹੜੇ ਭੈਣ ਭਰਾ ਵਾ ਨਾ, ਇਹ ਬਾਰ-ਬਾਰ ਇਹ ਇੱਕੋ ਵਾਰ ਜਨਮ ਲਿਆ ਜਾਂਦਾ ਇੱਕ ਮਾਂ ਦੇ ਘਰ, ਬਾਰ-ਬਾਰ ਜਨਮ ਨਹੀਂ ਲਿਆ ਜਾਂਦਾ। ਤੇ ਨਾਲੇ ਗੱਲ ਸੁਣ, ਮੰਮੀ ਤੇਰੀ ਨੇ ਇੰਨਾ ਔਖਾ ਤੁਹਾਨੂੰ ਭੈਣ ਭਰਾਵਾਂ ਨੂੰ ਪਾਲਿਆ ਵਾ ਨਾ, ਸਾਨੂੰ ਸਾਰਾ ਕੁਝ ਪਤਾ ਵਾ। ਤੇ ਅੱਜ ਤੂੰ ਵੱਡਾ ਹੋ ਗਿਆ ਵਾ ਤੇ ਆਪਣੀ ਭੈਣ ਨੂੰ ਗੱਲਾਂ ਕਰਨ ਦਿਆ ਵਾ।
ਉਹ ਚਾਚੀ ਜੀ, ਤੁਸੀਂ ਨਾ ਐਵੇਂ ਪਤਾ ਨਹੀਂ ਕੀ ਬੋਲੀ ਜਾਂਦੇ ਸਵੇਰੇ ਸਵੇਰੇ। ਤੁਹਾਡੀਆਂ ਗੱਲਾਂ ਨਾ ਮੇਰੇ ਸਿਰ ਤੋਂ ਤਾਂ ਤਾਂ ਆਈਆਂ। ਤੁਸੀਂ ਆਪ ਉਹਨੂੰ ਰੱਖਦੇ ਨਹੀਂ ਜੇ ਮੇਰੀ ਭੈਣ ਨੂੰ, ਤੇ ਤੁਸੀਂ ਗੱਲਾਂ ਏਡੀ ਏਡੀਆਂ ਵੱਡੀਆਂ ਕਰਦੇ ਪਏ ਜੇ। ਤੇ ਨਾਲੇ ਕਿਉਂ ਮੰਮੀ ਗੁਰਦੁਆਰੇ ਲੈ ਜਾਣ? ਘਰੋਂ ਕੋਈ ਕੰਮ ਕਰ ਨਹੀਂ ਹੁੰਦਾ? ਕਿੰਨੇ ਕੰਮ ਘਰ, ਛੱਤੀ ਕੰਮ ਆ। ਤੁਸੀਂ ਬਸ Meenu ਦੇ ਪਿੱਛੇ ਹੀ ਪਏ ਹੋਏ ਜੇ ਹੱਥ ਧੋ ਕੇ, ਤੁਸੀਂ ਤੇ ਮੰਮੀ। ਮੈਨੂੰ ਤਾਂ ਲੱਗਦਾ ਤੁਹਾਨੂੰ ਨਾ ਮੰਮੀ ਨੇ ਪੱਟੀ ਪੜਾਈ ਜੇ।
ਮੈਨੂੰ ਮੰਮੀ ਨੇ ਪੱਟੀ ਨਹੀਂ ਪੜਾਈ, ਤੂੰ ਮੇਰੀ ਗੱਲ ਸੁਣ, ਅੱਜ ਆਪਣੇ ਅੱਖੀ ਵੇਖ ਸਾਰਾ ਕੁਝ ਇੱਥੇ ਖਲੋ ਕੇ ਤੇ ਰਹਿ ਕੇ ਘਰ ਦੇ ਵਿੱਚ ਵੇਖ ਉਹ ਕੁੜੀ ਨਾਲ ਕੀ ਕਰਦੀ ਹੈ। ਤੂੰ ਅਜੇ ਕੁਝ ਵੇਖਿਆ ਨਹੀਂ ਆ, ਤਾਂ ਕਰਕੇ ਤੂੰ Meenu ਦੀ ਭਾਸ਼ਾ ਬੋਲਣ ਦਿਆ ਵਾ।
ਉਹ ਚਾਚੀ,
ਜਦੋਂ ਤੂੰ ਅੱਖੀ ਵੇਖੇਂਗਾ ਨਾ ਸਾਰਾ ਕੁਝ, ਫੇਰ ਤੈਨੂੰ ਪਤਾ ਲੱਗੂਗਾ।
ਉਹ ਬਸ ਕਰੋ ਚਾਚੀ ਜੀ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੇ ਕਿ Meenu ਗਲਤ ਹੈਗੀ ਆ ਤੇ ਸਿਮਰਨ ਸਹੀ ਹੈਗੀ ਆ?
ਹਾਂ, ਮੈਂ ਇਹੀ ਸਾਬਤ ਕਰਨਾ ਚਾਹੁੰਨੀ ਆ।
ਚਲੋ ਚਲੋ ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੇ। ਦੱਸੋ ਕੀ ਕਰਨਾ ਜੇ, ਦੱਸੋ।
ਤੂੰ ਪੱਗ ਬੰਨਣ ਦਿਆ ਵਾ ਨਾ, Meenu ਦੇ ਮਨ ਦੇ ਵਿੱਚ ਹੈਗਾ ਨਾ ਕਿ ਤੁਸੀਂ ਕੰਮ ਤੇ ਉੱਤੇ ਚੱਲੇ ਜੇ, ਠੀਕ ਹੈ ਨਾ? ਤੂੰ ਇੱਥੇ ਲੁੱਕ ਕੇ ਸਾਰਾ ਕੁਝ ਵੇਖ ਕਿ ਉਹ ਸਿਮਰਨ ਦੇ ਨਾਲ ਕੀ ਕਰਦੀ ਹੈ।
ਚਲੋ ਠੀਕ ਆ, ਅੱਜ ਤੁਹਾਨੂੰ ਵੀ ਪਤਾ ਲੱਗ ਜੇ ਕਿ ਸੱਚਾਈ ਕੀ ਆ, ਤੇ ਜੇ ਤੁਹਾਡੀ ਗੱਲ ਗਲਤ ਹੋਈ ਤੇ ਸਿਮਰਨ ਨੂੰ ਤੁਸੀਂ ਰੱਖਣਾ ਜੇ ਸਾਰੀ ਉਮਰ।
ਹਾਂ ਠੀਕ ਆ, ਇਹ ਅੱਜ ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂਗਾ। ਅੱਜ ਸਾਰਾ ਕੁਝ ਇਹ ਪਤਾ ਲੱਗ ਜੂਗਾ ਕੌਣ ਗਲਤ ਤੇ ਕੌਣ ਠੀਕ ਆ।
ਠੀਕ ਆ, ਤੁਹਾਡਾ ਵੀ ਸ਼ੱਕ ਮੈਂ ਕੱਢ ਹੀ ਦੇਣਾ।
ਚੱਲ ਠੀਕ ਆ।
ਉਹ Meenu ਸੱਚ, ਉਹ ਦਾਲ ਲਿਆਉਣ ਦਾ ਚੇਤਾ ਹੀ ਭੁੱਲ ਗਿਆ। ਹੋਟਲ ਤੋਂ ਮੈਂ ਦਾਲ ਫੜ ਲਿਆਵਾਂ।
ਚਲੋ ਠੀਕ ਆ ਮੰਮੀ, ਤੁਸੀਂ ਲੈ ਆਓ ਤੇ ਮੈਂ ਜਾਨੀ।
ਆ ਤਾਂ ਤੂੰ ਅੰਦਰ ਚੱਲ ਆ।
ਇਹ ਮਹਾਰਾਣੀ ਹਜੇ ਵੀ ਸੁੱਤੀ ਨੀ। ਸਿਮਰਨ, ਸਿਮਰਨ,
ਹਾਂਜੀ ਭਾਬੀ।
ਅੱਖਾਂ ਤੇ ਖੋਲ, ਲੱਗਦਾ ਸਾਰੀ ਨੀਂਦ ਤੈਨੂੰ ਚੜ ਗਈ ਦੁਨੀਆ ਦੀ।
ਮੈਂ ਦਵਾਈ ਖਾਧੀ ਸੀ ਨਾ ਤੇ ਮੈਨੂੰ ਨੀਂਦ ਆ ਗਈ ਸੀ।
ਦਵਾਈ ਲੱਗਦਾ ਤੇਰੇ ਸਿਰ ਨੂੰ ਚੜ ਗਈ ਉਦਣ ਦੀ।
ਸਿਰ ਨੂੰ ਚੜ ਗਈ।
ਤੇ ਹੋਰ ਜਿੱਦਣ ਦੀ ਤੂੰ ਦਵਾਈ ਖਾਣੀ, ਨਾ ਤੂੰ ਉੱਠਦੀ ਆ ਨਾ ਤੂੰ ਬਹਿੰਦੀ ਆ।
ਤੇ ਭਾਬੀ ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਠੰਡ ਲੱਗਦੀ ਸੀ ਮੈਨੂੰ, ਮੈਨੂੰ ਬੁਖਾਰ ਹੋਇਆ ਸੀ ਨਾ।
ਜਦ ਭਾਬੀ ਬਿਮਾਰ ਹੁੰਦੀ ਉਦੋਂ ਤਾਂ ਭਾਬੀ ਕਰਦੀ ਆ। ਭਾਬੀ ਨੇ ਤੇ ਕਿਹਾ ਨੀ ਤੂੰ ਕਰ ਲਾ, ਕਦੀ ਮੇਰੇ ਕੰਮ ਨਜ਼ਰ ਆਏ ਤੈਨੂੰ? ਨਾਲੇ ਮੇਰੀ ਗੱਲ ਸੁਣ, ਬੁਖਾਰ ਲੱਥ ਗਿਆ ਨਾ ਹੁਣ ਤੇਰਾ, ਹੋ ਗਈ ਰੈਸਟ, ਤੇ ਜਾ ਕੇ ਨਾ ਭਾਂਡੇ ਮਾਂਜ ਦੇ ਮੇਰੀ ਭੈਣ, ਜਾ।
ਭਾਬ ਹਾਂਜੀ। ਭਾਬੀ ਮੈਂ ਤਾਂ ਠੀਕ ਨਹੀਂ ਹੈਗੀ, ਮੇਰੇ ਕੋਲ ਨਹੀਂ ਉੱਠਿਆ ਜਾਂਦਾ। ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਮੇਰੇ ਕੋਲ ਨਹੀਂ ਕੰਮ ਹੁੰਦਾ।
ਨੀ ਤੇਰਾ ਬਹਾਨੇ ਤੇ ਹੀ ਬਹਾਨਾ, ਕੱਲ ਵੀ ਤੇਰਾ ਇੱਕੋ ਹੀ ਬਹਾਨਾ, ਅੱਜ ਵੀ ਤੇਰਾ ਇੱਕੋ ਹੀ ਬਹਾਨਾ ਹੈਂ। ਲੱਗਦਾ ਸਾਰੇ ਜ਼ਮਾਨੇ ਦੇ ਝੂਠ ਤੇਰੇ ਕੋਲ ਰੱਖੇ ਹੋਏ ਨੇ।
ਨਹੀਂ, ਮੈਂ ਝੂਠ ਨਹੀਂ ਬੋਲਦੀ, ਮੈਂ ਦਵਾਈ ਖਾਧੀ ਹੁਣੇ।
ਦਵਾਈ ਖਾਧੀ ਐ, ਦਵਾਈ ਕਿਤੇ ਤੂੰ ਬੇਹੋਸ਼ੀ ਦੀ ਖਾ ਲਈ ਜਿਹੜੇ ਤੇਰੇ ਕੋਲ ਉੱਠਿਆ ਨਹੀਂ ਜਾਣ ਡਿਆ।
ਇਹ ਜਿਹੜੇ ਨਾ ਰੋਣਾ ਧੋਣਾ ਮੇਰੇ ਸਾਹਮਣੇ, ਮੈਂ ਤੈਨੂੰ ਮੈਂ ਉਦੋਂ ਵੀ ਕਿਹਾ ਸੀ ਕਿ ਰੋਣਾ ਧੋਣਾ ਮੇਰੇ ਸਾਹਮਣੇ ਨਾ ਕਰਿਆ ਕਰ, ਸਮਝ ਲੱਗੀ ਨਾ? ਚੱਲ ਉੱਠ, ਛੱਡ ਇਹਨੂੰ ਕੰਬਲ ਨੂੰ, ਚੱਲ ਚੱਲ ਉੱਠ। ਫੜ ਕੇ ਵੇ ਲੰਮੀਆਂ ਤਾਣ ਕੇ ਪਈ, ਫੜ ਚੱਪਲ ਪਾ ਪਾ, ਕਿਤੇ ਨਹੀਂ ਹੋ ਚੱਲਾ ਤੇਰੇ ਹੱਡ ਕੱਸ ਚੱਲੇ। ਚੱਲ
ਮੇਰੇ ਕੋ ਨਹੀਂ ਹੁੰਦਾ ਕੰਮ ਭਾਬੀ, ਮੇਰੇ ਕੋ ਨਹੀਂ ਹੁੰਦਾ, ਮੇਰੇ ਕੋ ਖਲੋਤਾ ਨਹੀਂ ਜਾਂਦਾ,
ਚੱਲ ਚੱਲ ਆ, ਚੱਲ
ਮੇਰੇ ਕੋ ਨਹੀਂ ਕੰਮ ਹੁੰਦਾ।
ਚੱਲ ਭਾਂਡੇ ਸਾਫ਼ ਕਰ, ਰੋਇਆ ਧੋਇਆ ਨਾ ਘੱਟ ਕਰ, ਚੱਲ ਭਾਂਡੇ ਆ ਵੇ ਕਿੰਨਾ ਭਾਂਡਾ ਜਮਾ ਹੋਇਆ, ਚੱਲ ਕੰਮ ਕਰ।
ਮੈਨੂੰ ਠੰਡ ਲੱਗਦੀ ਭਾਬੀ, ਮੈਂ ਪਾਣੀ 'ਚ ਹੱਥ ਪਾਣੀ, ਨਹੀਂ ਕੰਮ ਹੁੰਦਾ ਮੇਰੇ ਕੋ।
ਨੀ ਸੜ ਗਈ ਮੇਰੀ ਕਿਸਮਤ ਨੀ, ਜਿੱਦਣ ਤੂੰ ਘਰੇ ਆਈ ਹੈ, ਹੈਂ ਜਿੱਦਣ ਤੂੰ ਆਈ ਹੈ ਵੀਰੇ ਘਰ, ਪੇਕੇ ਘਰ ਆਈ, ਉਦਣ ਸੋਚਿਆ ਸੀ ਹੈਂ ਕਦ ਸਹੁਰਿਆਂ ਨੂੰ ਵਕਤ ਪਾਇਆ ਤੇ ਪੇਕਿਆਂ ਨੂੰ ਵਕਤ ਪਾਇਆ।
ਤੁਸੀਂ ਸਾਰਾ ਕੰਮ ਮੇਰੇ ਕੋ ਕਰਾਉਂਦੇ ਭਾਬੀ, ਸਾਰਾ ਕੰਮ ਤੇ ਮੈਂ ਕਰਦੀ, ਤੁਸੀਂ ਕਹਿੰਦੇ ਕੰਮ ਨਹੀਂ ਕਰਦੀ।
ਚੱਲੀ ਮੈਂ, ਤੇਰੇ ਨਾਲ ਬੋਲ ਬੋਲ ਕੇ ਨਾ ਮੇਰਾ ਗਲਾ ਬਹਿ ਜਾਂਦਾ। ਕਿਹੜਾ ਕੰਮ ਕਰਦੀ ਆ? ਚਾਰ ਦਿਨ ਹੋਏ ਮੈਂ ਹੀ ਕਰਨ ਦੀ ਕੰਮ, ਤੂੰ ਕਿਹੜਾ ਕਰਨ ਦੀ ਆ? ਚੱਲ ਭਾਂਡੇ ਮਾਂਜ, ਠੰਡ ਲੱਗਦੀ ਜਿਹੜੀ ਤੈਨੂੰ। ਜਲਦੀ ਜਲਦੀ ਮਾਂਜਣੇ ਆ, ਫਟਾਫਟ ਮਾਂਜ ਲੈ ਮਾਂ ਦੇ ਆਉਣ ਤੋਂ ਪਹਿਲਾਂ। ਠੰਡ ਲੱਗਦੀ ਜਿਹੜੀ ਇਹਨੂੰ। ਨਹੀਂ ਰੋਣਾ ਧੋਣਾ ਬੰਦ ਕਰਨਾ ਕਿ ਨਹੀਂ ਤੂੰ? ਹੈ ਰੋਣਾ ਧੋਣਾ ਬੰਦ ਕਰਨਾ ਕਿ ਨਹੀਂ ਤੂੰ? ਹੈ ਕੀ ਕਰਦੀ ਹੈ? ਮਾਂ ਨੂੰ ਦੱਸੇਂਗੀ। ਚੱਲ ਉੱਠ ਤਾਂ, ਕਿੱਡਾ ਵੇਖਾਂ ਚਲਿੱਤਰ ਕਰਦੀ। ਇਹ ਚਲਿੱਤਰ ਨਾ ਮੇਰੇ ਸਾਹਮਣੇ ਨਾ ਕਰ ਕਰ। ਚੱਲ।
ਨਹੀਂ ਆਹ ਕਰਨੀ ਆ ਹੈਂ? ਤੈਨੂੰ ਪੁੱਛਣਾ ਮੈਂ ਆ ਕੀ ਕਰਨੀ ਆ? ਦੇ ਜਵਾਬ ਮੈਨੂੰ। ਹੈਂ, ਮੈਂ ਤੇਰੇ ਤੇ ਕਿੰਨਾ ਵਿਸ਼ਵਾਸ ਕੀਤਾ ਸੀ ਤੇ ਤੂੰ ਆ ਮੈਨੂੰ ਦਿੱਤਾ ਹੈ। ਬੋਲਦੀ ਕਿਉਂ ਨਹੀਂ ਆ? ਕਰਦੀ ਕੀ ਪਈ ਆਂ ਤੂੰ? ਮੈਨੂੰ ਜਵਾਬ ਚਾਹੀਦਾ ਈ। ਮੇਰੀ ਗੱਲ ਸੁਣਦੀ ਪਈ ਕਿ ਨਹੀਂ ਸੁਣਦੀ ਪਈ? ਮੈਂ ਤੈਨੂੰ ਬਾਹਰ ਕੱਢ ਦੇਣਾ ਈ। ਪਹਿਲਾਂ ਮੈਨੂੰ ਦੱਸ ਆ ਕੀ ਕਰਦੀ ਪਈ ਆ?
ਵੇ ਆਹ ਕੀ ਕਰਨ ਦਿਆ ਕਾਕਾ?
ਮੈਂ ਮੈਂ ਤਾਂ ਕੁਛ ਨਹੀਂ ਕਰਦੀ ਪਈ।
ਤੁਸੀਂ ਚੁੱਪ ਰਹੋ ਮੰਮੀ, ਅੱਜ ਮੈਂ ਇਹਦੇ ਨਾਲ ਸਵਾਲ ਕਰਨੇ, ਇਹ ਜਵਾਬ ਦੇਗੀ, ਤੁਸੀਂ ਨਾ ਵਿੱਚ ਬੋਲੋ।
ਵੇ ਪੁੱਤ, ਕੀ ਕਰਦਾ ਪਿਆ ਤੂੰ?
ਇਹ ਕੀ ਕੀਤਾ ਈ?
ਕੀ ਹੋਇਆ, ਤੂੰ ਰੋਣੀ ਪਈ ਆ? ਹੈਂ?
ਇਹਦੇ ਤੇ ਵੈਸੇ ਐਕਟਿੰਗ ਕਰਦੀ, ਤੁਹਾਨੂੰ ਨਹੀਂ ਪਤਾ ਹੈਗਾ ਮੈਂ ਇਹਨੂੰ ਕੀ ਕਹਿਣਾ ਹੈਗਾ ਵਾ।
ਐਕਟਿੰਗ ਇਹ ਨਹੀਂ ਕਰਦੀ, ਐਕਟਿੰਗ ਤੂੰ ਕਰਦੀ ਆ। ਮੈਂ ਅੱਜ ਆਪਣੀ ਅੱਖਾਂ ਨਾਲ ਸਾਰਾ ਕੁਝ ਵੇਖਿਆ।
ਤੁਹਾਨੂੰ ਮੇਰੇ ਤੇ ਨਹੀਂ ਵਿਸ਼ਵਾਸ ਹੈਗਾ?
ਨਹੀਂ, ਮੈਨੂੰ ਤੇਰੇ ਤੇ ਕੋਈ ਵਿਸ਼ਵਾਸ ਨਹੀਂਗਾ। ਜੋ ਮੈਂ ਆਪਣੀ ਅੱਖਾਂ ਨਾਲ ਵੇਖਿਆ, ਮੈਂ ਕਿੱਦਾਂ ਮੁੱਕਰ ਜਾਵਾਂ?
ਠੀਕ ਹੈ, ਤੁਹਾਨੂੰ ਆਪਣੀ ਭੈਣ ਤੇ ਗੱਲਾਂ ਤੇ ਵਿਸ਼ਵਾਸ ਆ ਗਿਆ ਨਾ, ਉਹਦੇ ਦੋ ਅੱਥਰੂ ਵੇਖ ਕੇ ਤੁਸੀਂ ਪਿਘਲ ਗਏ। ਤੁਹਾਨੂੰ ਨਹੀਂ ਪਤਾ ਹੈਗਾ ਤੁਹਾਡੀ ਭੈਣ ਕਿੰਨਾ ਚਲਿੱਤਰ ਕਰਦੀ ਫਿਰਦੀ ਹੈਗੀ ਆ।
ਬਕਵਾਸ ਆਪਣੀ ਬੰਦ ਕਰ। ਹੈਂ, ਮੇਰੀ ਅੱਖਾਂ 'ਚ ਘੱਟਾ ਪਾਈ ਜਾਂਦੀ ਪਈ ਆ। ਮੈਂ ਆਪਣੀ ਅੱਖਾਂ ਨਾਲ ਵੇਖਿਆ, ਤੂੰ ਕਹਿੰਦੀ ਪਈ ਆ ਕਿ ਉਹ ਚਰਿੱਤਰ ਕਰਦੀ ਪਈ ਆ। ਚਰਿੱਤਰ ਤੇ ਤੂੰ ਕਰਦੀ ਪਈ ਆ।
ਮੈਂ ਚਲਿੱਤਰ ਕਰਦੀ ਆ? ਮੈਂ ਚਲਿੱਤਰ ਕਰਦੀ ਆ?
ਆਹੋ ਤੂੰ ਕਰਦੀ ਆ। ਹੈਂ, ਤੂੰ ਜਿਹੜੇ ਮੈਨੂੰ ਧਮਕੀਆਂ ਦਿੰਦੀ ਸੀ ਮੈਂ ਪੇਕੇ ਚੱਲ ਜਾਣਾ, ਪੇਕੇ ਚੱਲ ਜਾਣਾ, ਤੈਨੂੰ ਤਾਂ ਪੇਕੇ ਮੈਂ ਕੱਢਦਾ ਵਾਂ।
ਜਿਓ ਤੁਹਾਨੂੰ ਨਹੀਂ ਪਤਾ ਹੈਗਾ, ਇਹ ਸਾਰੇ ਸਾਰੇ ਨਾ ਜਿਹਨੇ ਟੰਕੀਆਂ ਹੈਗੀਆਂ ਨੇ, ਇਹ ਮੈਨੂੰ ਘਰੋਂ ਕਢਵਾਉਣਾ।
ਉਹ ਬੱਸ ਕਰ, ਬੱਸ ਕਰ, ਉਹ ਬੱਸ ਕਰ। ਇਹ ਸਾਰੀਆਂ ਦੀਆਂ ਨਟੰਕੀਆਂ ਹੈਗੀਆਂ।
ਇਹ ਮੈਨੂੰ ਘਰੋਂ ਕਢਵਾਉਣਾ ਚਾਹੁੰਦੀ ਆ, ਤੁਹਾਨੂੰ ਨਹੀਂ ਪਤਾ ਹੈਗਾ।
ਇਹ ਤੈਨੂੰ ਘਰੋਂ ਨਹੀਂ ਕਢਵਾਉਣਾ ਚਾਹੁੰਦੀ, ਤੈਨੂੰ ਮੈਂ ਛੱਡ ਕੇ ਆਉਂਗਾ ਪੇਕੇ। ਜਿਹੜੀ ਤੂੰ ਮੈਨੂੰ ਧਮਕੀਆਂ ਲਾਉਂਦੀ ਨਾ, ਤੈਨੂੰ ਮੈਂ ਛੱਡ ਕੇ ਆਉਣਾ ਪੇਕੇ। ਇਹ ਤੈਨੂੰ ਘਰੋਂ ਕਢਵਾਉਣਾ ਚਾਹੁੰਦੀ ਆ।
ਤੁਸੀਂ ਛੱਡ ਕੇ ਆਣਾ?
ਉਹ ਕੀ, ਉਹਦਾ ਕੀ ਕਸੂਰ ਆ? ਮੈਂ ਸਭ ਕੁਝ ਵੇਖਿਆ, ਤੂੰ ਉਹਦੇ ਕੋਲ ਕਿਵੇਂ ਭਾਂਡੇ ਮੰਜਵਾਏ, ਕਿਵੇਂ ਉਹਨੂੰ ਧੂ ਕੇ ਲਿਆਈ ਆ। ਤੇਰੇ ਦਿਲ 'ਚ ਮਾਸਾ ਰਹਿਮ ਨਹੀਂਗਾ।
ਹਾਏ ਰੱਬਾ, ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਉਦੋਂ ਹੀ ਮੇਰੀ ਕਿਸਮਤ ਮਾੜੀ ਸੀ, ਜਦੋਂ ਉਹਨਾਂ ਨੂੰ ਵਿਸ਼ਵਾਸ ਨਹੀਂ ਹੋਣ ਦਿਆ। ਮੈਂ ਤਾਂ ਤੁਹਾਨੂੰ ਕਹਿਣ ਡਈ ਆ, ਤੁਹਾਡੀ ਭੈਣ ਚਲਿੱਤਰ ਕਰਨ ਦੀ ਆ।
ਕੋਈ ਗੱਲ ਨਹੀਂ, ਆਜੂਗੀ ਅਕਲ ਟਿਕਾਣੇ ਜਦੋਂ ਮੈਂ ਤੈਨੂੰ ਛੱਡ ਕੇ ਆਉਂਗਾ। ਤੇਰਾ ਇੱਥੇ ਇਸ ਘਰ ਵਿੱਚ ਕੋਈ ਕੰਮ ਨਹੀਂਗਾ, ਤੇਰਾ ਸਿਰਫ ਪੇਕਿਆ ਘਰ ਹੀ ਹੈਗਾ। ਚੱਲ ਇੱਥੋਂ, ਚੱਲ ਚੱਲ।
ਮੈਂ ਕੋ ਜਾਵਾਂ ਭਲਾ, ਇਹ ਜਾਵੇ ਜਿਹਨੂੰ ਤੁਸੀਂ ਘਰ ਰੱਖਿਆ।
ਤੂੰ ਕਸੂਰ ਕਰਕੇ ਤਾਂ ਵੀ ਨਹੀਂ ਮੰਨਦੀ ਪਈ।
ਮੈਂ ਕੋ ਆਪਣਾ ਕਸੂਰ ਮੰਨਾਂ, ਜਦੋਂ ਮੈਂ ਕੋਈ ਕਸੂਰ ਹੀ ਨਹੀਂ ਕੀਤਾ ਹੈਗਾ।
ਚੱਲ ਠੀਕ ਆ,
ਤੁਹਾਨੂੰ ਨਹੀਂ ਪਤਾ, ਤੁਸੀਂ ਨਹੀਂ ਜਾਣਦੇ ਇਹਨੂੰ।
ਕੋਈ ਗੱਲ ਨਹੀਂ, ਆਜੂਗੀ ਤੇਰੀ ਅਕਲ ਟਿਕਾਣੇ, ਚੱਲ।
ਮੈਂ ਮੇਰੀ ਗੱਲ ਤੇ ਸੁਣੋ, ਮੇਰੀ ਗੱਲ ਸੁਣੋ।
ਕੋਈ ਸੁਣਨ ਸੁਣਾਉਣ ਨੂੰ ਰਹਿ ਗਿਆ ਹੁਣ ਬਾਕੀ? ਕੀ ਸੁਣਾ ਤੇਰੀ ਮੈਂ ਗੱਲ, ਮੈਂ ਕੀ ਗੱਲ
ਰਾਜੇ
ਮੈਂ ਸੱਚੀ
ਸੁਣਾ?
ਰਾਜੇ, ਇਸ ਤਰ੍ਹਾਂ ਨਹੀਂ, ਮੂੰਹ ਨਾਲ ਗੱਲ ਕਰ, ਇਸ ਤਰ੍ਹਾਂ ਨਹੀਂ ਗੱਲ ਕਰਨੀ, ਪਿਆਰ ਨਾਲ ਗੱਲ ਕਰ। ਕੋਈ ਗੱਲ ਨਹੀਂ, ਵੇਖ ਲਿਆ ਨਾ ਤੂੰ ਅੱਜ ਸਾਰਾ ਕੁਝ ਆਪਣੀ ਅੱਖੀ, ਪਰ ਪਿਆਰ ਨਾਲ ਗੱਲ ਕਰ, ਪਿਆਰ ਨਾਲ ਸਮਝਾ ਇਹਨੂੰ।
ਚਾਚੀ ਜੀ, ਮੇਰੀ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕਿੰਨਾ ਬਹਿਸਿਆ, ਮੈਨੂੰ ਕਿੰਨਾ ਇਹਦੇ ਤੇ ਵਿਸ਼ਵਾਸ ਸੀ, ਪਰ ਇਹਨੇ ਮੇਰਾ ਵਿਸ਼ਵਾਸ ਤੋੜਿਆ ਵਾ।
ਹੂੰ
ਹੁਣ ਇਹਦੀ ਜਗ੍ਹਾ ਇੱਥੇ ਨਹੀਂ ਗਈ, ਇਹਦੀ ਜਗ੍ਹਾ ਇਸ ਘਰ ਤੋਂ ਬਾਹਰ ਹੈਗੀ ਆ।
ਵੇਖ ਲਿਆ ਚਾਚੀ, ਵੇਖ ਲਿਆ, ਕਰ ਲੈਣ ਦੋ ਇਹਨਾਂ ਨੂੰ, ਆਪਣੀ ਸਫਾਈਆਂ ਦੇ ਲੈਣ ਦੋ। ਮੈਂ ਕਦੋਂ ਦੀ ਸਫਾਈਆਂ ਦੇਣ ਦੀ, ਮੇਰੇ ਤੇ ਕੋਈ ਵਿਸ਼ਵਾਸ ਹੀ ਨਹੀਂ ਕਰਦਾ। ਹੁਣ ਤੇ ਚਾਚੀ ਵੀ ਤੁਹਾਨੂੰ ਕਹਿੰਦੇ ਨੇ, ਤੁਹਾਨੂੰ ਆਪਣੇ ਤੇ। ਮੇਰੀ ਗੱਲ ਸੁਣੋ, ਤੁਸੀਂ ਜਿਹਦੇ ਨਾਲ ਜ਼ਿੰਦਗੀ ਕੱਟਣੀ ਉਹਨਾਂ ਨਾਲ ਵਿਸ਼ਵਾਸ ਤੁਹਾਨੂੰ, ਉਹ ਤੇ ਵਿਸ਼ਵਾਸ ਹੀ ਨਹੀਂਗਾ ਹੈ, ਇਹਨਾਂ ਤੇ ਵਿਸ਼ਵਾਸ ਹੈ ਆ ਜਿਹੜੀ।
ਮ- ਮੈਂ ਮੈਂ ਆਪਣੀ ਅੱਖਾਂ ਨਾਲ ਵੇਖਿਆ ਵਾ, ਮੈਂ ਕਿੱਦਾਂ ਕਹਿਦਾ ਕਿ ਮੈਂ ਨਹੀਂ ਵੇਖਿਆ?
Meenu, ਵਿਸ਼ਵਾਸ ਦੀ ਗੱਲ ਨਹੀਂ ਆ, ਪਰ ਪੁੱਤ ਤੂੰ ਵੀ ਇਹਦੇ ਕੋਲ ਮਾਫੀ ਮੰਗ। ਤੂੰ ਮਾਫੀ ਮੰਗ ਕਿ ਮੈਂ ਜੋ ਵੀ ਕੀਤਾ ਵਾ, ਮੈਂ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਦੀ।
ਚਾਚੀ, ਤੁਸੀਂ ਵੀ ਇਹਨਾਂ ਵੱਲ ਦੀ ਗੱਲ ਹੋ ਗੱਲ ਕਰਨ ਲੱਗ ਗਏ ਜੇ, ਤੁਸੀਂ ਵੀ ਇਹਨਾਂ ਵੱਲ ਦੇ ਹੋ ਗਏ ਜੇ।
ਹਾਂ।
ਮੈਂ ਕੀ ਕੀਤਾ ਨਾਲੇ? ਮੈਂ ਕੁਛ ਗਲਤ ਕੀਤਾ ਹੀ ਨਹੀਂ, ਮੈਂ ਕਿਉਂ ਮੰਨਾਂ?
ਪੁੱਤ, ਮੈਂ ਸਾਰਾ ਕੁਝ ਵੇਖਿਆ ਵਾ, ਅਸੀਂ ਵੀਡੀਓ ਵੀ ਬਣਾਈ ਹੋਈ ਆ, ਜੇ ਤੂੰ ਕਵੇਂ ਤੇ ਤੈਨੂੰ ਵੀਡੀਓ ਵੀ ਵਿਖਾ ਦਈਏ। ਅਸੀਂ ਸਭ ਕੁਝ ਵੇਖਿਆ ਵਾ।
ਵੀਡੀਓ ਕਿਹੜੀ ਚਾਚੀ ਤੁਸੀਂ ਵੀਡੀਓ ਬਣਾ ਲਈ ਮੇਰੀ?
ਹਾਂ, ਜੋ ਤੂੰ ਇਹਦੇ ਨਾਲ ਕਰਦੀ ਆ ਨਾ, ਉਹਦੀ ਅਸੀਂ ਵੀਡੀਓ ਵੀ ਬਣਾਈ ਹੋਈ ਆ।
ਤੁਹਾਨੂੰ ਮੈਂ ਲਿਆ ਕੇ ਵਿਖਾਉਣੀ ਵੀਡੀਓ, ਤੁਹਾਨੂੰ ਅੱਖਾਂ ਖੁੱਲਣਗੀਆਂ ਤੁਹਾਡੀਆਂ।
ਉਹ ਇਸ ਘਰ ਦੀ ਧੀ ਆ, ਫਿਰ ਕੀ ਹੋਇਆ ਜੇ ਚਾਰ ਦਿਨ ਆ ਗਈ ਰਹਿਣ ਵਾਸਤੇ ਤੇ ਤੂੰ ਉਹਦੇ ਨਾਲ ਇਸ ਤਰ੍ਹਾਂ ਕਰਦੀ ਪਈ ਆ? ਤੂੰ ਵੀ ਤੇ ਕਿਸੇ ਘਰ ਦੀ ਧੀ ਆ ਨਾ, ਤੇਰੀ ਵੀ ਤੇ ਕੋਈ ਭਰਜਾਈ ਹੈਗੀ ਆ ਨਾ।
ਆਹ ਖੋਲ ਲਓ ਜਰਾ, ਫੜ ਖੋਲ ਜਰਾ।
ਮੈਂ ਤੁਹਾਨੂੰ ਕਹਿੰਦੀ ਕੋਈ ਗੱਲ ਨਹੀਂ ਹੈਗੀ।
ਆਹ ਕੀ ਆ? ਆਹ ਕੀ ਆ ਦੱਸ?
ਇਹ ਕਦੋਂ ਬਣਾਈ ਤੁਸੀਂ?
ਤੇ ਉਦੋਂ ਹੀ ਬਣਾਈ ਜਦੋਂ ਤੂੰ ਉਹਦੇ ਨਾਲ ਜ਼ੁਲਮ ਕਰਨ ਡਈ ਸਾਂ। ਹਾਰ ਕੇ ਸਾਨੂੰ ਸਾਰਿਆਂ ਨੂੰ ਇਹ ਕਦਮ ਉਠਾਉਣਾ ਪਿਆ।
Meenu, ਐਡਾ ਜ਼ੁਲਮ ਕੀਤਾ ਮੇਰੀ ਧੀ ਤੇ ਤੂੰ, ਭੋਲੀ ਤੇ, ਹੈਂ? ਤਰਸ ਨਾ ਤੈਨੂੰ ਆਇਆ ਹੈਂ? ਉਹ ਕਹ ਕਿੱਡਾ ਜ਼ੁਲਮ ਕੀਤਾ। ਮੈਂ ਤੇ ਕੱਲ ਦੀ ਰਾਤ ਮੈਨੂੰ ਤੇ ਨੀਂਦ ਨਹੀਂ ਆਈ ਇਹੋ ਜਿਹਾ ਵੇਖ ਕੇ ਮੈਨੂੰ ਸੀਨ ਜਦੋਂ ਉਹਨਾਂ ਨੇ ਦਿਖਾਇਆ।
ਮੈਂ ਤੇਰੇ ਪਿੱਛੇ ਲੱਗ ਕੇ ਮੰਮੀ ਨੇ ਪਤਾ ਕਿੰਨੀ ਬਹਿਸ ਕੀਤੀ।
ਮੰਮੀ, ਤੁਸੀਂ ਮੰਨੋ, ਇਹਨੂੰ ਬਾਹਰ ਕੱਢੋ, ਚਲੋ।
ਕੀ ਕਰਦੇ ਪਏ ਜੇ?
ਨਹੀਂ, ਬਾਹਰ ਨਹੀਂ
ਮੈਂ ਨਹੀਂ ਜਾਣਾ।
ਤੇਰਾ ਕੋਈ
ਕੱਢਣਾ।
ਮੇਰੀ ਗੱਲ ਸੁਣ ਮੇਰੀ
ਫੜੋ ਇਹਨੂੰ, ਇਹਨੂੰ ਫੜੋ, ਇਹਨੂੰ ਬਾਹਰ
Meenu.
ਮੇਰੀ ਗੱਲ ਸੁਣ
ਕੱਢਣਾ।
ਨਹੀਂ, ਮੇਰੇ ਕੋਲ ਗਲਤੀ ਹੋ ਗਈ ਆ।
ਪਹਿਲਾਂ ਮੇਰੀ ਗੱਲ ਸੁਣ। ਹੁਣ ਤੇਰੀ ਅੱਖਾਂ ਤੋਂ ਪੱਟੀ ਲੱਥੀ ਅਜੇ ਕਿ ਨਹੀਂ ਲੱਥੀ?
ਹੱਲੇ ਨਹੀਂ ਲੱਥੀ, ਜਿੰਨਾ ਚਿਰ ਇਹਨੂੰ ਬਾਹਰ ਨਹੀਂ ਨਾ ਕੱਢੂੰਗਾ ਓਨਾ ਚਿਰ ਮੈਨੂੰ ਚੈਨ ਨਹੀਂ ਮਿਲਣਾ। ਚਲੋ।
ਤੂੰ ਮੈਨੂੰ ਕਿੰਨਾ ਆਵਾ ਤਵਾ ਬੋਲਦਾ ਸਾ।
ਮੈਨੂੰ ਨਹੀਂ ਪਤਾ, ਪਰੇ ਹੋ ਜਾਓ, ਪਰੇ ਹੋ ਜਾਓ,
ਨਹੀਂ
ਨਹੀਂ ਨਹੀਂ, ਬਾਹਰ ਨਹੀਂ ਕੱਢਣਾ,
ਪਰੇ ਹੋ ਜਾਓ।
ਨਹੀਂ ਵੀਰੇ, ਰਹਿਣ ਦਿਓ।
ਬਸ ਇਸ ਤਰ੍ਹਾਂ ਹੀ ਹੈ। Meenu, ਤੂੰ ਮਾਫੀ ਮੰਗ ਇਹਦੇ ਕੋ, ਮੈਂ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਦੀ, ਤੂੰ ਮਾਫੀ ਮੰਗ।
ਮੇਰੀ ਗੱਲ ਸੁਣੋ, ਮੈਨੂੰ ਮਾਫ ਕਰ ਦਿਓ।
ਮੇਰੇ ਕੋ ਕਾਹਦੀ ਮਾਫੀ ਮੰਗਦੀ ਆ? ਮਾਫੀ ਉਹਦੇ ਕੋ ਮੰਗ, ਰੱਬੀ ਰੂਹ ਕੋ। ਚੱਲ।
ਨਹੀਂ ਵੀਰੇ, ਨਹੀਂ।
ਮੇਰੀ ਗੱਲ ਸੁਣੋ, ਮੈਂ ਨਹੀਂ ਜਾਣਾ ਕਿਤੇ।
ਨਹੀਂ ਵੀਰੇ, ਭਾਬੀ ਨੂੰ ਨਹੀਂ ਜਾਣ ਦੇਣਾ।
ਸਿਮਰਨ, ਮੈਨੂੰ ਬਚਾ ਲਾ, ਵੇਖ ਲਾ ਤੇਰਾ ਵੀਰਾ ਕੀ ਕਰਦਾ ਈ।
ਵੀਰੇ, ਕਿਤੇ ਨਹੀਂ ਜਾਣਾ, ਭਾਬੀ ਇੱਥੇ ਹੀ ਰਹੇਗੀ।
ਮੇਰੀ ਭੈਣ, ਵੇਖ ਲਾ, ਮੈਂ ਤੇਰੇ ਤੇ ਨਹੀਂ ਜ਼ੁਲਮ ਕਰਾਂਗੀ।
ਨੀ ਕੁੜੀਏ, ਜਾਣ ਦੇ ਉਹਨੂੰ, ਇਹਨੇ ਤਾਂ ਹੀ ਸੁਧਰਨਾ, ਉਤਰਾ ਨਹੀਂ ਸੁਧਰਨਾ।
ਨਹੀਂ। ਨਹੀਂ ਮੰਮੀ।
ਅੱਜ ਤੇਰੇ ਨਾਲ ਕੀਤਾ, ਕੱਲ ਨੂੰ ਮੇਰੇ ਨਾਲ ਕਰੂਗੀ ਇਹ।
ਮੰਮੀ, ਲਿਆਓ ਵੀਡੀਓ, ਮੈਂ ਇਹਦੇ ਭਰਾ ਨੂੰ ਵਿਖਾ ਕੇ ਆਉਂਗਾ ਨਾਲ।
ਨਹੀਂ ਮੰਮੀ, ਕੁਛ ਨਹੀਂ ਕਰਦੀ।
ਮੇਰੀ ਗੱਲ ਸੁਣੋ, ਮੈਂ ਮਾਫੀ ਮੰਗਦੀ ਆ।
ਨਹੀਂ ਨਹੀਂ।
ਮੇਰੇ ਪੇਕੇ ਨਾ ਦੱਸਿਓ, ਮੇਰੇ ਪੇਕੇ ਨਾ ਦੱਸਿਓ।
ਨਹੀਂ ਵੀਰੇ, ਨਹੀਂ ਵਿਖਾਣੀ ਵੀਡੀਓ, ਨਹੀਂ।
ਮੈਂ ਸਿਮਰਨ ਨਾਲ ਕੁਝ ਨਹੀਂ ਕਰਾਂਗੀ, ਕੋਈ ਨਹੀਂ, ਅਸੀਂ ਭੈਣਾਂ ਵਾਂਗੂ ਰਵਾਂਗੀਆਂ।
ਭਾਬੀ ਨੇ ਕਿਤੇ ਨਹੀਂ ਜਾਣਾ, ਇੱਥੇ ਹੀ ਰਹੇਗੀ।
ਸਿਮਰਨ, ਮੈਨੂੰ ਮਾਫ ਕਰ ਦੇ। ਮੈਂ ਮੈਂ ਜੋ ਵੀ ਮੈਂ ਵੇ ਮੈਂ ਤੇਰੇ ਕੋਲ ਮਾਫੀ ਮੰਗਣ ਦੇ ਲਾਇਕ ਦੀ ਨਹੀਂ ਹੈਗੀ, ਮੈਨੂੰ ਮਾਫ ਕਰ ਦੇ ਤੂੰ।
ਕੋਈ ਨਹੀਂ ਭਾਬੀ। ਕੋਈ ਗੱਲ ਨਹੀਂ ਭਾਬੀ, ਜੇ ਮੈਂ ਸਿੱਧੀ ਆ ਤਾਂ ਫਿਰ ਕੀ ਹੋਇਆ?
ਨਹੀਂ, ਉਹਦੇ ਤੋਂ ਅਕਲ ਲੱਲਾ ਵੇਲਾ, ਤੈਨੂੰ ਹੁਣ ਕਹਿਣ ਦੀ ਭਾਬੀ ਚੱਲ ਛੱਡ ਦੇ ਗੱਲ।
ਚਲ ਕੋਈ ਨਹੀਂ।
ਕੋਈ ਗੱਲ ਨੀ, ਵੇਖ ਹਜੇ ਵੀ ਤੈਨੂੰ ਕੋਈ ਨਹੀਂ ਕੋਈ ਨਹੀਂ ਕਹਿੰਦੀ।
ਤੂੰ ਮੇਰੇ ਨਾਲ ਇਸ ਤਰ੍ਹਾਂ ਕੀਤਾ, ਕੋਈ ਗੱਲ ਨਹੀਂ।
ਉਹ ਕਹਿਣਾ
ਮੰਮੀ, ਤੂੰ ਵੀ ਮੈਨੂੰ ਮਾਫ ਕਰ ਦੇ। ਜੇ ਚਾਚੀ ਨਾਲ ਦੱਸਦੇ ਤੇ ਪਤਾ ਨਹੀਂ ਕੀ ਹੋ ਜਾਣਾ ਇਸ ਘਰ ਦੇ ਵਿੱਚ।
ਉਹ ਕਹਿਣਾ ਤੂੰ ਚੰਗਾ ਨਹੀਂ ਕੀਤਾ। ਉਹ ਕਹ ਚੰਗਾ ਨਹੀਂ ਕੀਤਾ ਤੂੰ।
ਮੰਮੀ, ਮੇਰੀ ਅਕਲ ਤੇ ਪਰਦਾ ਪੈ ਗਿਆ ਸੀ, ਪਤਾ ਨਹੀਂ ਕੀ ਹੋ ਗਿਆ ਸੀ ਮੈਨੂੰ। ਮੈਂ ਵੀ ਆਪਣੇ ਹੰਕਾਰ 'ਚ ਤੁਰੀ ਫਿਰਦੀ ਹਾਂ, ਪਰ ਮੈਨੂੰ ਹੁਣ ਪਤਾ ਲੱਗ ਗਿਆ।
ਚਾਚੀ, ਕੋਈ ਗੱਲ ਨਹੀਂ, ਜੇ ਭਾਬੀ ਕੋਲ ਗਲਤੀ ਹੋ ਗਈ ਤੇ ਫਿਰ ਕੀ ਹੋਇਆ? ਮੈਂ ਵੀ ਉਹਦੀ ਭੈਣ ਵਰਗੀ ਆ ਨਾ।
ਹਾਂ ਠੀਕ ਆ, ਭੈਣ ਵਰਗੀ ਆ, ਭੈਣਾਂ ਬਣ ਕੇ ਰਵੋ, ਪਰ ਇਹ ਤੇ ਜ਼ੁਲਮ ਨਹੀਂ ਨਾ ਕਰਨਾ ਚਾਹੀਦਾ ਕਿ ਉਹ ਬਿਮਾਰ ਵਾ ਤੇ ਕਿਸ ਤਰ੍ਹਾਂ ਉਹਨੂੰ ਧੂ ਕੇ ਲਿਆਂਦਾ ਵਾ। ਬਿਮਾਰ ਵੀ ਨਹੀਂ ਇਹ ਵੇਖਦੀ ਕਿ ਚੱਲ ਉੱਠ ਕੇ ਕੰਮ ਕਰ, ਕੰਮ ਕਰ, ਕੰਮ ਕਰ। ਸਿਰਫ ਇਹਨੂੰ ਕੰਮ ਦੇ ਨਾਲ ਹੀ ਮਤਲਬ ਵਾ, ਹੋਰ ਕੋਈ ਮਤਲਬ ਨਹੀਂ ਹੈਗਾ।
ਚਲੋ ਕੋਈ ਨਹੀਂ ਭਾਬੀ ਹੁਣ।
ਮੇਰੀ ਮੱਤ ਤੇ ਪਰਦਾ ਪਿਆ ਹੋਇਆ ਸੀ, ਮੈਨੂੰ ਪਤਾ ਨਹੀਂ ਲੱਗਾ ਕੁਛ ਵੀ। ਪਤਾ ਨਹੀਂ ਮੈਂ ਕਿਹੜੇ ਹੰਕਾਰ 'ਚ ਤੁਰੀ ਫਿਰਦੀ ਹਾਂ, ਕਾਹਦਾ ਹੰਕਾਰ ਹੋਇਆ ਸੀ।
ਚੱਲ ਹੁਣ ਤੂੰ ਸਾਰਿਆਂ ਕੋਲੋਂ ਇਹਨਾਂ ਕੋਲ ਮਾਫੀ ਮੰਗ, ਆਪਣੀ ਸੱਸ ਕੋਲੋਂ ਵੀ, ਰਾਜੇ ਕੋਲੋਂ ਵੀ ਤੇ ਇਹਦੇ ਕੋਲੋਂ ਵੀ ਮਾਫੀ ਮੰਗ।
ਠੀਕ ਹੈ ਚਾਚੀ। ਮੰਮੀ, ਤੁਸੀਂ ਮਾਫ ਕਰ ਦਿਓ ਤੇ ਮੈਨੂੰ ਤੁਸੀਂ ਮਾਫ ਕਰ ਦਿਓ। ਤੇ ਦੀਦੀ, ਮੈਂ ਤੁਹਾਡੇ ਕੋਲ ਕਿੱਦਾਂ ਮਾਫੀ ਮੰਗਾ? ਮੈਂ ਤੁਹਾਡੇ ਕੋਲ ਮਾਫੀ ਨਹੀਂ ਮੰਗ ਸਕਦੀ, ਮੈਨੂੰ ਮਾਫ ਕਰ ਦਿਓ।
ਕੋਈ ਨਹੀਂ ਭਾਬੀ, ਤੂੰ ਮਾਫੀ ਨਾ ਮੰਗ, ਕੋਈ ਗੱਲ ਨਹੀਂ।
ਮੈਂ ਤੁਹਾਡੇ ਪੈਰੀਂ ਪੈ ਜਾਂਦੀ ਹਾਂ।
ਨਹੀਂ ਭਾਬੀ, ਇਸ ਤਰ੍ਹਾਂ ਨਾ ਕਰ ਤੂੰ, ਕੋਈ ਗੱਲ ਨਹੀਂ। ਮੈਂ ਚੱਲ ਜਾਣਾ ਆਪਣੇ ਸਹੁਰੇ।